PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਪੁਲਿਸ ਨੇ ਇੱਕ ਨਵੀਂ ਕਿਸਮ ਦੇ ਲੁਟੇਰੇ ਗਰੋਹ ਨੂੰ ਕਾਬੂ ਕੀਤਾ ਹੈ, ਜੋ ਨਕਲੀ ਪੁਲਿਸ ਅਧਿਕਾਰੀ ਬਣ ਕੇ ਤੇ ਨਾਕੇ ਲਗਾ ਕੇ ਲੋਕਾਂ ਨੂੰ ਲੁੱਟਦੇ ਸਨ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਸਪੈਸ਼ਲ ਆਪਰੇਸ਼ਨ ਦੌਰਾਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਇਸ ਗਰੋਹ ਦੇ ਚਾਰ ਮੈਂਬਰਾਂ ਜਗਜੀਤ ਸਿੰਘ ਉਰਫ ਗਰੇਵਾਲ ਉਰਫ ਲਵਲੀ, ਪੁੱਤਰ ਨਵਤੇਜ ਸਿੰਘ ਵਾਸੀ ਜੱਸੀਆ ਲੁਧਿਆਣਾ, ਸੁਖਪਾਲ ਸਿੰਘ ਉਰਫ ਸੁੱਖਾ, ਪੁੱਤਰ ਤਰਸੇਮ ਸਿੰਘ ਵਾਸੀ ਸੂਰਜੇਵਾਲਾ ਫਾਜ਼ਿਲਕਾ, ਸਨੀ ਉਰਫ ਸਨੀ ਦਿਓਲ, ਪੁੱਤਰ ਬਿਹਾਰੀ ਲਾਲ ਵਾਸੀ ਮਹੁੱਲਾ ਪੰਜਟੇਰਾ ਫਿਲੌਰ ਅਤੇ ਰਮਨ ਕੁਮਾਰ ਪੁੱਤਰ ਪਰਮਿੰਦਰ ਲਾਲ ਵਾਸੀ ਟੈਂਕ ਥਾਣਾ ਫਿਲੌਰ ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ ਫਿਲੌਰ ਨੇ ਦੱਸਿਆ ਕਿ ਇਹਨਾਂ ਨੇ ਮਿਲ ਕੇ ਫਿਲੌਰ ਸ਼ਹਿਰ ਅਤੇ ਮੇਨ ਹਾਈਵੇ ਫਿਲੌਰ ਵਿੱਚ ਤੇਜ਼ਧਾਰ ਹਥਿਆਰਾਂ ਦਾ ਡਰਾਵਾ ਦੇ ਕੇ ਲੁੱਟ ਖੋਹ ਦੀਆਂ ਕਈ ਵਾਰਦਾਤਾਂ ਕੀਤੀਆਂ ਸਨ ਅਤੇ ਹੁਣ ਇਹਨਾਂ ਵੱਲੋਂ ਜਾਲੀ ਸੀਆਈਏ ਸਟਾਫ ਦੇ ਮੁਲਾਜ਼ਮ ਬਣ ਕੇ ਲੁੱਟ ਖੋਹ ਨੂੰ ਅੰਜਾਮ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਸੁਖਪਾਲ ਸਿੰਘ ਜਾਲੀ ਸਬ ਇੰਸਪੈਕਟਰ ਬਣਿਆ ਹੋਇਆ ਸੀ। ਇਹਨਾਂ ਪਾਸੋਂ ਲੁੱਟ ਖੋਹ ਕੀਤੇ ਮੋਬਾਈਲ ਫੋਨ ਅਤੇ ਲੁੱਟ ਖੋਹ ਕਰਨ ਲਈ ਵਰਤੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਦੂਜੇ ਕੇਸ ਵਿੱਚ ਅਮਰਜੀਤ ਸਿੰਘ ਉਰਫ ਪੱਪੂ, ਪੁੱਤਰ ਗੁਰਦੇਵ ਸਿੰਘ ਵਾਸੀ ਲਾਂਦੜਾ ਨੂੰ ਗ੍ਰਿਫਤਾਰ ਕਰਕੇ ਇਸ ਦੇ ਕਬਜ਼ੇ ਵਿੱਚੋਂ ਢਾਈ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਇਸੇ ਲੜੀ ਤਹਿਤ ਮਹਿਲਾ ਨਸ਼ਾ ਤਸਕਰ ਜਸਵਿੰਦਰ ਕੌਰ ਉਰਫ ਬਿੰਦਰ ਪਤਨੀ ਸਤਨਾਮ ਰਾਮ ਵਾਸੀ ਪਾਰਸਿੰਘਪੁਰਾ ਨੂੰ ਪੰਜ ਕਿੱਲੋ ਡੋਡੇ ਚੂਰਾ ਪੋਸਤ ਅਤੇ ਪੈਂਤੀ ਹਜ਼ਾਰ ਰੁਪਏ ਦੀ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਆਹੂਜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਰ, ਇੱਕ ਪੁਲਿਸ ਦੀ ਵਰਦੀ ਪਾ ਕੇ ਚਾਰ ਲੁਟੇਰੇ ਸੀਗੇ ਜਿਹੜੇ ਉਹ ਨਾਕਾ ਲਾ ਕੇ ਚੈਕਿੰਗ ਕਰਦੇ ਸੀ, ਤਾਂ ਤੁਸੀਂ ਉਹ ਕਾਬੂ ਕੀਤੇ ਹੈਗੇ ਆ, ਪੁਲਿਸ ਦੀ ਵਰਦੀ ਵੀ ਕਾਬੂ ਕ- ਬਰਾਮਦ ਕੀਤੀ ਹੈਗੀ। ਸਰ, ਕੀ ਸਾਰਾ ਮਾਮਲਾ ਹੈਗਾ? ਕਿੰਨੀਆਂ ਕੁ ਲੁੱਟਾਂ ਕੀਤੀਆਂ ਹੈਗੀਆਂ? ਵਰਦੀ ਕਿੱਥੋਂ ਲਿਆਂਦੀ? ਕਿੱਥੇ ਦੇ ਬੰਦੇ ਹੈਗੇ ਆ? ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਹੈਗੇ ਸਰ?
ਅ, ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਚਲਾਈ ਗਈ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈਗੀ ਆ, ਇਸ ਨੂੰ ਉਦੋਂ ਸਫਲਤਾ ਮਿਲੀ ਹੈਗੀ ਆ ਜਦੋਂ ਸੰਜੀਵ ਕਪੂਰ ਐਸਐਚਓ ਥਾਣਾ ਫਿਲੌਰ ਉਹਦੀ ਟੀਮ ਵੱਲੋਂ ਚਾਰ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲ ਇੱਕ ਮੋਟਰਸਾਈਕਲ ਅਤੇ ਵਾਰਦਾਤ ਸਮੇਂ ਵਰਤਣ ਵਾਲੇ ਦਾਤਰ ਤੇ ਉੱਪਰ ਜਿਹੜੀ ਵਰਦੀ ਦੀ ਜੈਕਟ ਪਹਿਨਦੇ ਸੀ। ਇਹਨਾਂ ਦੀ ਮੋਡਸ ਆਪਰੈਂਡੀ ਜਿਹੜੇ ਚਾਰੇ ਦੋਸ਼ੀਆਂ ਦੀ ਇਹ ਸੀ ਵੀ ਕੇਰਾਂ ਨਾਕਾ ਲਾ ਕੇ ਤੇ ਇਸ ਨੂੰ ਚੈੱਕ ਕਰਦੇ ਸੀ ਤੇ ਪੁੱਛਗਿੱਛ ਕਰਦੇ ਸੀ ਵੀ ਅਸੀਂ ਕੋਈ ਤੁਹਾਡੇ ਕੋਲ ਨਸ਼ਾ ਤਾਂ ਨਹੀਂ ਹੈਗਾ ਕੋਈ, ਇਸ ਤਰ੍ਹਾਂ ਦੀ ਗੱਲ ਕਰਕੇ ਉਹਨਾਂ ਨੂੰ ਇਹ ਲੁੱਟ ਖੋਹ ਦੇ ਵਿੱਚ ਵਰਤਦੇ ਸੀ। ਇਹਨਾਂ ਨੂੰ ਫੜ ਕੇ ਇਹਨਾਂ ਦੇ ਪਾਸੋਂ ਸੱਤ ਵਾਰਦਾਤਾਂ ਜਿਹੜੀਆਂ ਲੁਧਿਆਣਾ ਤੇ ਫਿਲੌਰ ਹਾਈਵੇ ਤੇ ਤੇ ਗੁਰਾਇਆਂ ਤੇ ਕੀਤੀਆਂ ਗਈਆਂ ਨੇ, ਉਹ ਟਰੇਸ ਕੀਤੀਆਂ ਗਈਆਂ।
ਸਰ, ਜਿਹੜੀ ਵਰਦੀ ਕਿੱਥੋਂ ਲਈ ਹੈ ਸਰ ਇਹਨਾਂ ਨੇ?
ਇਹ ਵਰਦੀ ਅਸੀਂ ਇਹਨਾਂ ਦਾ ਜਿਹੜਾ ਪੁਲਿਸ ਰਿਮਾਂਡ ਹਾਸਲ ਕੀਤਾ, ਉਹਦੇ ਵਿੱਚ ਜਿਹੜੀ ਇਹ ਜੈਕਟ ਉੱਪਰੋਂ ਦੀ ਵਰਤਦੇ ਸੀ ਵਰਦੀ ਵਾਲੀ, ਉਹ ਅਸੀਂ ਪੁੱਛ ਦੌਰਾਨੇ ਰਿਮਾਂਡ ਇਹਨਾਂ ਕੋਲ ਪਤਾ ਕਰਾਂਗੇ ਵੀ ਇਹਨਾਂ ਕਿੱਥੋਂ ਲਈ ਸੀ।
ਠੀਕ ਹੈ ਸਰ, ਬੇਸਿਕਲੀ ਹੈ ਕਿੱਥੇ ਦੇ?
ਬੇਸਿਕਲੀ ਇੱਕ ਦੋ ਲੋਕਲ ਨੇ ਤੇ ਕੁਝ ਜਿਹੜੇ ਨੇ ਉਹ ਆਪਣੇ ਫਾਜ਼ਿਲਕਾ ਦਾ ਫਾਜ਼ਿਲਕਾ ਦਾ ਇੱਕ ਮੁੰਡਾ ਹੈਗਾ ਤੇ ਉਧਰਲੀ ਸਾਈਡ ਤੇ ਹੈਗੇ।
ਜੀ। ਤੇ ਸਰ, ਕਾਬੂ ਕਿੱਦਾਂ ਆਏ ਸਰ ਇਹ?
ਇਹ ਮੁਖਬਰੀ ਦੇ ਆਧਾਰ ਦੇ ਉੱਤੇ, ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਐਸਐਚਓ ਦੀ ਟੀਮ ਵੱਲੋਂ ਕਾਬੂ ਕੀਤੇ।
ਕੋਈ ਨਾਕਾਬੰਦੀ ਕੀਤੀ ਸੀ ਜਾਂ ਵੈਸੇ ਹੀ ਕਾਬੂ ਹੋ ਗਿਆ ਸਰ?
ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ।
ਪਹਿਲਾਂ ਵੀ ਕੋਈ ਮੁਕੱਦਮੇ ਆ ਸਰ ਇਹਨਾਂ?
ਇਹਨਾਂ ਤੇ ਜਿਹੜਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਜਿਹੜੇ ਚਾਰ ਦੇ ਵਿੱਚੋਂ ਤਿੰਨਾਂ ਦੇ ਉੱਪਰ ਮੁਕੱਦਮੇ ਦਰਜ ਹੈਗੇ ਆ ਤੇ ਹੋਰ ਰਿਮਾਂਡ ਦੇ ਦੌਰਾਨ ਅਸੀਂ ਹੋਰ ਵੀ ਇਹਨਾਂ ਕੋਲ ਪੁੱਛਗਿੱਛ ਕਰਕੇ ਵੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਵਾਰਦਾਤ ਕਰਨ ਦੀ, ਉਹ ਵੀ ਅਸੀਂ ਤੇ ਹੋਰ ਕਿੰਨੀਆਂ ਵਾਰਦਾਤਾਂ ਇਹਨਾਂ ਕੀਤੀਆਂ ਨੇ, ਉਹਦੇ ਬਾਰੇ ਕਲੀਅਰ ਕੀਤਾ ਜਾਵੇ। ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਸ ਦੀ ਟੀਮ ਵੱਲੋਂ ਦੋ ਨਸ਼ਾ ਤਸਕਰ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਇੱਕ ਕੋਲੋਂ ਢਾਈ ਸੌ ਗੋਲੀਆਂ ਬਰਾਮਦ ਕੀਤੀਆਂ ਗਈਆਂ। ਦੂਸਰੀ ਔਰਤ ਆ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਪੰਜ ਕਿਲੋ ਡੋਡੇ ਬਰਾਮਦ ਕੀਤੇ ਤੇ ਪੈਂਤੀ ਹਜ਼ਾਰ ਜਿਹੜੀ ਹੈ ਰੁਪਏ ਦੀ ਜਿਹੜੀ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਤੇ ਇਹਨਾਂ ਦੋਨਾਂ ਦੇ ਉੱਤੇ ਅ, ਵੱਖ-ਵੱਖ ਧਾਰਾਵਾਂ ਤਹਿਤ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਕੋਲ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ ਅ, ਪਿਛੋਕੜ ਕੀ ਸਰ ਇਹਨਾਂ ਦਾ?
ਪਿਛੋਕੜ ਇਹਨਾਂ ਦਾ ਇੱਕ ਤੇ ਤੇ ਚਾਰ ਮੁਕੱਦਮੇ ਦਰਜ ਨੇ ਤੇ ਪਿਛੋਕੜ ਇਹਨਾਂ ਦਾ ਨਸ਼ਾ ਤਸਕਰੀ ਨਾਲ ਹੀ ਸੰਬੰਧ ਹੈਗਾ ਤੇ ਇੱਕ ਤੇ ਇੱਕ ਮੁਕੱਦਮਾ ਦਰਜ ਹੈਗਾ।
ਜੀ।